ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਝੰਡੇ ਵਾਲੇ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ। ਫਿੱਡਿਆਂ ਤੋਂ ਸਿੱਧੀ ਸੜਕ ਆਉਂਦੀ ਆ ਲੰਗਿਆਣੇ, ਸੌਰੀ, ਝੰਡਿਆਣੇ ਪਿੰਡ ਦੇ ਵਿੱਚ, ਤੇ ਛੋਟੇ ਮਾਲੇ ਤੋਂ ਵੀ ਸਿੱਧੀ ਸੜਕ ਝੰਡਿਆਣੇ ਪਿੰਡ ਦੇ ਵਿੱਚ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਘਰੇਲੂ ਪਰਿਵਾਰ ਦੇ ਘਰੋਂ ਇੱਕ ਜਰਸੀ ਕ੍ਰੋਸ ਅੰਗ ਦੇ ਵਿੱਚ ਤੁਹਾਨੂੰ ਮੰਨ ਲਓ ਗਾਂ ਵਿਖਾਉਣੀ ਆ, ਸੂਈ ਸਵਾਈ, ਕਿੰਨੇ ਦਿਨਾਂ ਦੀ ਸੂਈ ਆ, ਕੀ ਬਾਈ ਹੁਣੀ ਇਹਦਾ ਰੇਟ ਕਰਦੇ ਆ, ਮਗਰ ਇਹਦੇ ਵੱਛੀ ਆ ਬਹੁਤ ਸੋਹਣੀ। ਆਪਾਂ ਸਾਰੀ ਜਾਣਕਾਰੀ ਬਾਈ ਹੁਣਿਆਂ ਤੋਂ ਲੈ ਲੈਂਦੇ ਆ ਇਹਦੇ ਬਾਰੇ। ਅਗਲੀ ਕਾਰਵਾਈ ਤੁਹਾਡੇ ਹੱਥ ਹੋਊਗੀ, ਸਾਰੀ ਡਿਟੇਲ ਆਪਾਂ ਲੈ ਕੇ ਦਿੰਨੇ ਆ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਆ ਜੀ ਵੀਰੇ।
ਸਿਹਤਾਂ, ਘਰ ਪਰਿਵਾਰ ਜੀ?
ਹਾਂ, ਸਾਰੇ ਠੀਕ ਆ ਜੀ।
ਇੱਕ ਵਾਰੀ ਨਾਮ ਦੱਸੀਏ ਬਾਈ ਆਪਾਂ।
ਨਾਮ ਗੁਰਤੇਜ ਸਿੰਘ, ਪਿੰਡ ਝੰਡਿਆਣਾ, ਜ਼ਿਲ੍ਹਾ ਮੋਗਾ, ਨੇੜੇ ਕੋਟਕੋ ਟੂਲ ਪਲਾਜ਼ਾ, ਫਿੱਡੇ ਮਾਲਾ ਜੀ।
ਠੀਕ ਆ ਬਾਈ।
ਹਾਂਜੀ।
ਲੈ ਵੀ ਗੁਰਤੇਜ ਸਿੰਘ, ਫਿਰ ਗਾਂ ਵੇਚਣੀ ਆ ਬਾਈ?
ਹਾਂਜੀ।
ਕਿੰਨਵਾਂ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਆ ਜੀ।
ਠੀਕ ਆ ਬਾਈ, ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਹਫ਼ਤਾ ਹੋ ਗਿਆ ਸੂਈ ਨੂੰ।
ਠੀਕ ਆ ਬਾਈ, ਕਿੰਨਾ ਦੁੱਧ ਤਿਆਰ ਹੋਊਗਾ ਬਾਈ ਹੁਣ?
ਇਹਦਾ ਪਿਛਲੇ ਸੂਏ ਬਾਰਾਂ ਤੇਰਾਂ ਲੀਟਰ ਦਾ ਦਿੱਤਾ, ਹੁਣ ਨੌ ਦਸ ਲੀਟਰ ਆ ਜੀ।
ਹੁਣ ਨੌ ਦਸ ਲੀਟਰ ਹੈਗਾ।
ਹਾਂਜੀ।
ਠੀਕ ਆ ਬਾਈ, ਮਗਰ ਵੱਛੀ ਆ ਗਈ ਬਾਈ ਫਿਰ?
ਮਗਰ ਵੱਛੀ ਆ ਵਧੀਆ।
ਠੀਕ ਆ, ਸੀਲ ਆ, ਠੰਡੀ ਆ ਚੋਣ ਚੋਂ?
ਜਮਾਂ ਠੰਡੀ, ਭਲਾ ਰੱਸਾ ਛੱਡ ਕੇ ਵਿਚਾਲੇ ਬਿਨਾਂ ਨਿਆਣੇ ਤੋਂ ਚੋਲੋ ਜੀ।
ਠੀਕ ਆ ਬਾਈ, ਤੇ ਕੀ ਰੇਟ ਰਹੂਗਾ ਬਾਈ ਗੁਰਤੇਜ ਫਿਰ ਇਹਦਾ?
ਆਪਾਂ ਤਰਤਾਲੀ ਹਜ਼ਾਰ ਰੇਟ ਆ ਜੀ, ਤੇ ਮਾਨਤਾਨ ਬਗਲ ਦਾ ਕਰ ਦਿਆਂਗੇ ਜੀ।
ਤਰਤਾਲੀ ਹਜ਼ਾਰ। ਠੀਕ ਆ ਬਈ, ਕੱਢੀ ਬਾਹਰੋਂ ਤੋਰੀ ਬਾਈ ਮਾੜਾ ਖੋਲੀ ਇਹਨੂੰ। ਲੈ ਮਿੱਤਰੋ, ਪਹਿਲਾਂ ਬਾਈ ਨੇ ਚੋਈ ਹੋਈ ਆ ਘਰੇ, ਬਾਰਾਂ ਕੁ ਕਿਲੋ ਦੁੱਧ ਦੇਣਾ, ਗਿਆਰਾਂ ਬਾਰਾਂ ਚੋਇਆ ਹੋਇਆ ਬਾਈ, ਐਵੇਂ ਦੱਸਣ ਵਾਲਾ ਨਹੀਂ ਜਿਹੜਾ ਪੰਦਰਾਂ ਸੋਲਾਂ ਨਹੀਂ, ਜਿੰਨਾ ਚੋਇਆ ਮਾਲਕ ਨੇ ਉਹਨਾਂ ਹੀ ਦੱਸਿਆ। ਤੇ ਨੌ ਦਸ ਦੇ ਆਸੇ-ਪਾਸੇ ਲੀਟਰ ਆ ਜਿਹੜਾ, ਨੌ ਦਸ ਲੀਟਰ ਦੇ ਹੁਣ ਬਈ ਹਫਤੇ ਦੀ ਸੂਈ ਥੱਲੇ ਤਿਆਰ ਆ। ਤੇ ਹਜੇ ਬਾਈ ਹੁਣੀ ਉਹਦੇ ਵੀ ਅਸੀਂ ਨਾਰਮਲ ਜੀ ਖੁਰਾਕ ਤੇ ਆ, ਮੰਨ ਲਓ ਕੋਈ ਬਾਹਲਾ ਦਾਣਾ ਦੂਣਾ ਨਹੀਂ ਪਾਇਆ। ਤੇ ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ, ਚਵਾਈ ਚਵਾਈ ਵੱਲੋਂ ਓਕੇ ਆ ਜਮਾਂ, ਦੇਖ ਸਕਦੇ ਆ ਬਾਈ ਤੁਸੀਂ। ਕੁਆਲਿਟੀ ਆ ਜਿਹੜੀ ਉਹ ਵੀ ਤੁਸੀਂ ਇੱਕ ਵਾਰੀ ਨੋਟ ਕਰ ਸਕਦੇ ਆ ਕਰਮ ਵਾਲੀ ਦੀ। ਸਾਰਾ ਜਿਹੜਾ ਅੰਗਾ ਰੰਗਾ ਢੰਗਾ ਸਾਰਾ ਚੰਗਾ ਵਾ, ਦੇਖ ਸਕਦੇ। ਤੇ ਰੇਟ ਇਹਦਾ ਤਰਤਾਲੀ ਹਜ਼ਾਰ। ਲੈ ਵੀ ਮਾਨਤਾਨ ਖੁੱਲ ਕੇ ਕਰਦੀ ਹੁਣ ਭਰਾਵਾਂ ਦਾ।
ਹਾਂਜੀ, ਮਾਨਤਾਨ ਖੁੱਲ ਕੇ ਕਰ ਦਿਆਂਗੇ ਜੀ, ਆਪਾਂ ਖੁਸ਼ ਕਰਕੇ ਤੋਰਾਂਗੇ ਜੀ।
ਹਾਂ, ਤੇ ਨੰਬਰ ਦੇਈ ਕਰਾਂ ਦੀ ਆਪਦਾ ਮੈਨੂੰ। ਨੰਬਰ ਦੇਈ ਬਾਈ।
ਅਠਾਨਵੇਂ ਸੱਤ ਸੌ ਉਨੱਤੀ ਚਾਲੀ ਤਿੰਨ ਸੌ ਬਿਆਸੀ।
ਹਾਂ, ਇੱਕ ਵਾਰੀ ਹੋਰ ਆਉਂਦੀ ਹੈ ਜੀ।
ਅਠਾਨਵੇਂ ਸੱਤ ਸੌ ਉਨੱਤੀ ਚਾਲੀ ਤਿੰਨ ਸੌ ਬਿਆਸੀ।
ਜੀ, ਠੀਕ ਆ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡਾ ਝੰਡੇਆਣਾ, ਜ਼ਿਲ੍ਹਾ ਵਾ ਮੋਗਾ, ਕੋਟ ਕਰੋੜ, ਮਾਲਾ ਤੇ ਫਿੱਡੇ, ਇਹ ਤਿੰਨੇ ਪਿੰਡ ਗੁਆਂਢੀ ਪਿੰਡ।
ਡੈਰੀ ਵਾਲੇ ਜੀ।
ਧੰਨਵਾਦ, ਸ਼ੁਕਰੀਆ। ਮਗਰਾ ਵੱਛੀ।